ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਸ਼ਹਿਰ ਸ੍ਰੀ ਮੁਕਤਸਰ ਸਾਹਿਬ ਦੇ ਵਿੱਚੋਂ ਆਪਾਂ ਵੀਡੀਓ ਬਣਾ ਰਹੇ ਹਾਂ ਬਾਈ ਸੁਖਮੰਦਰ ਦੇ ਘਰੋਂ। ਤੇ ਜ਼ਿਲ੍ਹਾ ਮਿੱਤਰੋ ਵੀ ਮੁਕਤਸਰ ਸਾਹਿਬ ਹੈ ਤੇ ਨੇੜੇ ਹੈਗਾ ਜੀ ਬੁਲਟ ਮੋਟਰਸਾਈਕਲ ਦੀ ਏਜੰਸੀ ਤੇ ਬਾਈ ਦਾ ਨਾਮ ਹੈਗਾ ਮਿੱਤਰੋ ਸੁਖਵਿੰਦਰ ਸਿੰਘ। ਤੇ ਬਠਿੰਡੇ ਰੋਡ ਤੋਂ ਇਹ ਵੀਡੀਓ ਬਣਾ ਰਹੇ ਹਾਂ। ਜਿਹੜੇ ਵੀ ਵੀਰ ਭਰਾ ਨੂੰ ਇਹ ਪੰਜਵੇਂ ਸੂਏ ਸੂਣ ਵਾਲੀ ਮਿੱਤਰੋ ਮੱਝ ਦੀ ਲੋੜ ਹੋਵੇ ਤਾਂ ਬਾਈ ਦੇ ਨਾਲ ਕਰੋ ਸੰਪਰਕ। ਕੱਦ ਮਿੱਤਰੋ ਦਰਮਿਆਨਾ, ਫਿਕਸ ਹਵਾਨੇ ਦੀ ਆ। ਹਵਾਨਾ ਤੁਸੀਂ ਦੇਖ ਸਕਦੇ ਹੋ, ਬੈਕ ਸਾਈਡ ਸੂਹ ਤਾਈਂ ਹਵਾਨਾ ਦੀਂਹਦਾ ਤੇ ਚੰਗਾ ਮੋਟਾ ਥਣ ਹੈ, ਇੱਕੋ ਜਿੱਕਾ ਮਿੱਤਰੋ ਥਣ ਹੈ। ਚੰਗੀਆਂ ਮੱਝਾਂ ਦੇ ਵਿੱਚੋਂ ਮਿੱਤਰੋ ਆਉਂਦੀ ਆ। ਜਿਹੜਾ ਹਵਾਨਾ ਅੱਗੇ ਨੂੰ ਗੱਲ ਆਪਾਂ ਕਰਕੇ ਮਿੱਤਰੋ, ਅੱਗੇ ਵੀ ਧੁੰਨੀ ਤਾਈਂ ਆ। ਘੱਟੋ ਘੱਟ ਮਿੱਤਰੋ ਇਹ 8 ਦਿਨ ਸੂਣ ਦੇ ਵਿੱਚ ਬਾਕੀ ਨੇ। ਬਾਈ ਦੇ ਦੱਸਣ ਦੇ ਮੁਤਾਬਕ ਬਾਈ ਕਹਿੰਦਾ ਵੀ ਦੁੱਧ ਮਿੱਤਰੋ ਬਹੁਤ ਸੋਹਣਾ ਪਿਛਲੇ ਸੂਏ ਕੱਢਿਆ ਵਾ, 16-17 ਲੀਟਰ ਦੁੱਧ ਦਾ ਰਿਕਾਰਡ ਹੈ ਤੇ ਚੰਗਾ ਮੋਟਾ ਮਿੱਤਰੋ ਥਣ ਆ। ਤੇ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ, ਨਾੜਾਂ ਤੁਸੀਂ ਦੇਖ ਸਕਦੇ ਹੋ ਮਿੱਤਰੋ, ਕੱਲੀ ਕੱਲੀ ਨਾੜ ਆ ਜਿਹੜੀ ਹਵਾਨੇ ਤੇ ਦਿਖਾਈ ਦਿੰਦੀ ਹੈ। ਬਹੁਤ ਸੋਹਣੀ ਮਿੱਤਰੋ ਤਿਆਰ ਹੁੰਦੀ ਜਾ ਰਹੀ ਹੈ ਤੇ ਕੱਦ ਫਿਰ ਆਪਾਂ ਕਹਿੰਦੇ ਵੀ ਦਰਮਿਆਨਾ। ਤੇ ਇਸ ਤੋਂ ਬਾਅਦ ਆਪਾਂ ਮਿੱਤਰੋ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ, ਕੋਈ ਚੰਗਾ ਪਸ਼ੂ ਚੰਗੇ ਦੁੱਧ ਵਾਲਾ ਰੱਖਣਾ ਚਾਹੁੰਦਾ ਹੋਵੇ ਤਾਂ ਬਾਈਆਂ ਦੇ ਨਾਲ ਮਿੱਤਰੋ ਕਰ ਸਕਦੇ ਹੋ ਸੰਪਰਕ। ਤੇ ਖੁੱਲ੍ਹੀ ਝੋਲੀ, ਬਹੁਤ ਡਬਲ ਝੋਲੀ ਤੇ 16 ਤੋਂ ਲੈ ਕੇ 17 ਲੀਟਰ ਬਾਈ ਕਹਿੰਦਾ ਵੀ ਦੁੱਧ ਕੱਢਿਆ ਵਾ, ਹਜੇ 8 ਦਿਨ ਸੂਣ ਦੇ ਵਿੱਚ ਬਾਕੀ ਨੇ। ਤੇ ਤੁਰਦੀ ਤੁਹਾਨੂੰ ਦਿਖਾਉਣੇ ਆ। ਫੇਸ ਕੁਆਲਿਟੀ ਮਿੱਤਰੋ ਚੰਗੀ ਆ, ਸਿੰਗ ਜ਼ਰੂਰ ਖੁੱਲ੍ਹੇ ਆ, ਕੱਦ ਦਰਮਿਆਨਾ ਤੇ ਦੁੱਧ ਵਾਲੀ ਮੱਝ ਹੈ, ਕਿਉਂਕਿ ਚੰਗੇ ਦੁੱਧ ਵਾਲੀਆਂ ਮੱਝਾਂ ਮਿੱਤਰੋ ਬਹੁਤ ਘੱਟ ਨਿਕਲਦੀਆਂ ਨੇ। ਤੁਸੀਂ ਦੇਖ ਸਕਦੇ ਹੋ, ਤੋਰ ਵੀ ਬਹੁਤ ਸੋਹਣੀ ਹੈ, ਸਰੀਰ ਵੀ ਬਹੁਤ ਚੰਗਾ, ਚੰਗਾ ਵਜਨ ਹੈ। ਤੇ ਬਾਈ ਕਹਿੰਦਾ ਵੀ 3 ਸਾਲ ਪਹਿਲਾਂ ਕਿਸੇ ਵੀਡੀਓ ਦੇਖ ਕੇ ਲਿਆਂਦੀ ਤੇ 17-18 ਲੀਟਰ ਦੁੱਧ ਦੱਸਿਆ ਸੀ ਤੇ ਬਾਈ ਕਹਿੰਦਾ ਵੀ ਸਾਡੇ ਕੋਲੇ ਨੋਰਮਲ ਸੇਵਾ ਦੇ ਨਾਲ 16 ਤੋਂ 17 ਲੀਟਰ ਖੁੱਲ੍ਹਾ ਕੱਢਿਆ ਵਾ। ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਵੀਡੀਓ ਆ, ਦੋ ਤਿੰਨ ਪਸ਼ੂ ਬਾਈ ਰੱਖਦਾ ਤੇ ਚੰਗੀ ਸਾਂਭ ਸੰਭਾਲ ਆ, ਚੰਗਾ ਵਜਨ ਹੈ, ਚੰਗੀ ਤੋਰ ਹੈ। ਇਹ ਜਿਹੜੀ ਵੀਡੀਓ ਆਪਾਂ ਬਾਈਆਂ ਦੀ ਭੇਜੀ ਹੋਈ ਬਣਾ ਰਹੇ ਹਾਂ ਤੇ ਤਸੱਲੀ ਤੁਸੀਂ ਮਿੱਤਰੋ ਜ਼ਰੂਰ ਕਰ ਲੈਣੀ ਹੈ। ਤੇ ਵੈਸੇ ਤਸੱਲੀ ਬਾਈ ਨੇ ਵੀ ਦਿੱਤੀ ਆ, ਕਹਿੰਦਾ ਵੀ ਚੰਗਾ ਇਹਦੇ ਗਾਹਾਂ ਸਿਮਣ ਲੱਗਿਆ ਵਾ ਤੇ ਚੰਗਾ ਦੁੱਧ ਹੈ। ਤੋਰ ਫੇਰ ਆਪਾਂ ਕਹਿੰਦੇ ਵੀ ਦੇਖ ਸਕਦੇ ਹੋ, ਬਹੁਤ ਸੋਹਣੀ। ਹਜੇ ਘੱਟੋ ਘੱਟ 7-8 ਦਿਨ ਸੂਣ ਦੇ ਵਿੱਚ ਬਾਕੀ ਨੇ। ਤੇ ਕੱਲਾ ਕੱਲਾ ਮੋਟਾ ਥਣ, ਚੰਗਾ ਚਵਾਈ ਵਾਲਾ ਥਣ। ਸੋ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ। ਤੇ ਆਹ ਪਹਿਲੇ ਸੂਏ ਦੀ ਮਿੱਤਰੋ ਬਾਈ ਕਹਿੰਦਾ ਜਦੋਂ ਲਿਆਂਦੀ ਸੀ ਉਦੋਂ ਮਗਰ ਕੱਟੀ ਆਈ ਆ, ਤੇ ਇਹਦੇ ਥੱਲੇ ਵੀ ਪਹਿਲੇ ਸੂਏ 11-12 ਲੀਟਰ ਦੁੱਧ ਕੱਢ ਰਹੀ ਆ, ਚੰਗੀ ਸਾਂਭ ਸੰਭਾਲ ਦੇ ਨਾਲ। ਤੇ 2.5 ਸਾਲ ਦੀ ਬਾਈ ਕਹਿੰਦਾ ਵੀ ਸੂ ਪਈ ਸੀ। ਇਹ ਆਪਣਾ ਤਾਂ ਦੱਸਣ ਦਾ ਫਰਜ਼ ਬਣਦਾ ਹੈ, ਕਿਉਂਕਿ ਚੰਗਾ ਪਸ਼ੂ ਮਿੱਤਰੋ ਕਰਮਾਂ ਨਾਲ ਹੀ ਮਿਲਦਾ ਹੈ। ਤੇ ਵੀਡੀਓ ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ। ਸੋ ਸਾਰੇ ਵੀਰਾਂ ਦਾ ਧੰਨਵਾਦ।